ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਮੈਂ ਤੁਹਾਡਾ ਅਮਨ ਆਯੂਰਵੇਦ ਅਤੇ ਨੈਰੋਥੈਰੇਪੀ ਸੈਂਟਰ। ਅੱਜ ਗੱਲ ਕਰਾਂਗੇ ਜੀ ਸਰਵਾਈਕਲ ਤੇ। ਜੇਕਰ ਤੁਹਾਨੂੰ ਕਾਫੀ ਜ਼ਿਆਦਾ ਲੰਮੇ ਸਮੇਂ ਤੋਂ ਸਰਵਾਈਕਲ ਆ, ਨਹੀਂ ਠੀਕ ਹੋ ਰਿਹਾ, ਡਾਕਟਰਾਂ ਨੇ ਗਲ ਦੇ ਵਿੱਚੋਂ ਪੱਟਾ ਜਿਹਾ ਦੇ ਦਿੱਤਾ ਪਾਉਣ ਨੂੰ, ਬਹੁਤ ਜ਼ਿਆਦਾ ਤੰਗ ਹੋ, ਬਾਹਾਂ 'ਚ ਦਰਦ ਆ, ਕਮਰ 'ਚ, ਆਪਣੇ ਗਰਦਨ ਦੇ ਵਿੱਚ ਦਰਦ ਆ, ਮੋਢਿਆਂ 'ਚ ਦਰਦ ਆ, ਸਿਰ ਦਰਦ ਕਰਨ ਨੂੰ ਨਹੀਂ ਹਟ ਰਿਹਾ, ਤਾਂ ਇੱਕ ਵਾਰ ਮੈਨੂੰ ਜ਼ਰੂਰ ਮਿਲੋ। ਤੁਸੀਂ ਨਹੀਂ ਠੀਕ ਹੋ ਰਹੇ, ਕਿਉਂਕਿ ਆਪਾਂ ਸਾਰਾ ਇਲਾਜ ਦੇਸੀ ਢੰਗ ਨਾਲ ਕਰਦੇ ਹਾਂ ਅਤੇ ਪੁਆਇੰਟ ਵਗੈਰਾ ਦਬਾ ਕੇ ਠੀਕ ਕਰਦੇ ਹਾਂ। ਕਈ ਦੋਸਤੋ ਮਰੀਜ਼ ਇਹੋ ਜਿਹੇ ਆਉਂਦੇ ਆ, ਪੁਆਇੰਟ ਦਬਾਉਂਦੇ ਦਬਾਉਂਦੇ ਹੀ ਠੀਕ ਹੋ ਜਾਂਦੇ ਨੇ। ਐਕਸਰਸਾਈਜ਼ ਕਰਾਉਣੇ ਸਰੀਰ ਦੀ, ਐਕਸਰਸਾਈਜ਼ ਕਰਾਉਂਦੇ ਕਰਾਉਂਦੇ ਕਈ ਮਰੀਜ਼ ਠੀਕ ਹੋ ਜਾਂਦੇ ਨੇ। ਬਹੁਤ ਵਧੀਆ ਇਲਾਜ। ਜੇਕਰ ਤੁਹਾਨੂੰ ਸਰਵਾਈਕਲ ਆ, ਨਹੀਂ ਠੀਕ ਹੋ ਰਿਹਾ, ਤੁਸੀਂ ਦਵਾਈਆਂ ਖਾਈ ਜਾਂਦੇ ਹੋ, ਖਾਈ ਜਾਂਦੇ ਹੋ। ਦੋਸਤੋ, ਕਈ ਵਾਰ ਇਕੱਲੀ ਦਵਾਈ ਵੀ ਕੰਮ ਨਹੀਂ ਕਰਦੀ ਹੁੰਦੀ, ਐਕਸਰਸਾਈਜ਼ ਵੀ ਨਾਲ ਜ਼ਰੂਰੀ ਆ। ਪੁਆਇੰਟ ਵਗੈਰਾ ਦੱਬ ਦਿੰਦੇ ਆ ਆਪਦੇ ਹਿਸਾਬ ਨਾਲ। ਤਾਂ ਇੱਕ ਵਾਰ ਮੈਨੂੰ ਜ਼ਰੂਰ ਮਿਲੋ। ਮੇਰਾ ਮੋਬਾਇਲ ਨੰਬਰ ਹੈ ਜੀ 9914611496। ਪਿੰਡ ਮੇਰਾ ਬਾਪਲਾ। ਸੋ ਆਉਣ ਤੋਂ ਪਹਿਲਾਂ ਫੋਨ ਜ਼ਰੂਰ ਕਰ ਲਓ ਜੀ। ਤਾਂ ਸਰਵਾਈਕਲ ਦੇ ਮਰੀਜ਼ ਜ਼ਰੂਰ ਮਿਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।